ਮੇਰੀ ਤਾਂ ਜਾਣੀ ਇਹੀ ਸੁਜੈਸਟ ਹੈ ਵੀ ਆਮ ਬੰਦੇ ਨੂੰ ਵੀ ਘੱਟੋ ਘੱਟ 400-500 ਰੁਪਏ ਟੀਕੇ ਤੇ ਲਾਓ ਜੇ ਤੁਸੀਂ ਬੱਚਾ ਰੱਖਣਾ ਤਾਂ। ਜੇ ਨਹੀਂ ਬੱਚਾ ਰੱਖਣਾ ਤਾਂ ਫਿਰ ਭਾਵੇਂ 100 ਰੁਪਏ ਵਾਲਾ ਲਵਾ ਲਓ, ਕਿਉਂਕਿ ਇੱਕ ਜੇ HF ਦਾ ਤੁਸੀਂ ਕਿਸੇ ਗਾਂ ਦਾ, ਅਮਰੀਕਨ ਗਾਂ ਦਾ, ਅਮਰੀਕਨ ਆਪਣੇ ਜਿਵੇਂ ਕਹਿ ਦਿੰਦੇ ਆ, ਉਹਦਾ ਜੇ ਤੁਸੀਂ ਬੱਚਾ ਰੱਖਣਾ ਨਾ ਤੇ ਮੇਰਾ ਵੀਰੋ ਲੱਖ ਰੁਪਈਆਂ ਤੋਂ ਘੱਟ।
ਹੂੰ ਹੂੰ ਦੇ ਨਹੀਂ
40 127 ਦੀ ਆ।
ਅੱਛਾ, ਇਹ
ਡੈਨਮਾਰਕ ਦੇ ਬੁੱਲ ਦੀ। ਹਾਂਜੀ, ਉਹ ABS ਦੇ ਬਰੂਟ ਦੇ ਬੁੱਲ ਦੀ ਆ।
ਨਹੀਂ, ਇਹ ਕਿਹੜੀ ਦੱਸੀ ਸੀ ਤੁਸੀਂ?
ਡੈਨਮਾਰਕ।
ਡੈਨਮਾਰਕ ਦੇ।
ਹਾਂਜੀ, 127, 40 40 127, 40 127।
ਠੀਕ ਹੈ ਜੀ, ਤੇ ਉਹ ਜਿਹੜੀ ਤੁਸੀਂ ਦੱਸੀ?
ਉਹ ਬਰੂਟ ਦੇ, ABS ਦੇ ਬਰੂਟ ਦੀ ਆ। ਇਹਨਾਂ ਦਾ ਖਾਣ ਪਾਣ ਇਸ ਤਰ੍ਹਾਂ ਹੀ ਆ ਵੀਰੇ, 6 ਮਹੀਨੇ ਤਾਂ ਅਸੀਂ ਇਹਨਾਂ ਨੂੰ ਪੱਠੇ ਨਹੀਂ ਪਾਉਂਦੇ।
ਠੀਕ ਹੈ ਜੀ। ਹੂੰ
ਐਨ ਮਹੀਨੇ ਤਾਂ ਘੱਟੋ ਘੱਟ ਨਹੀਂ ਪਾਉਂਦੇ, ਪਰ ਅਸੀਂ ਕੋਸ਼ਿਸ਼ ਹੈ ਵੀ 6 ਮਹੀਨੇ ਨਹੀਂ ਪਾਉਂਦੇ।
ਹੂੰ
2-3 ਮਹੀਨੇ ਇਹਨਾਂ ਨੂੰ ਫੀਡ ਹੀ ਪਾਉਂਦੇ ਆ, ਇਕੱਲਾ ਫੀਡ ਤੇ ਰੱਖਦੇ ਆ।
ਹੂੰ
ਉਸ ਤੋਂ ਬਾਅਦ ਸੁੱਕੇ ਮਾਦੇ ਤੋਂ ਸੁੱਕਾ ਜਿਹੜਾ ਪੱਠਾ ਹੈ ਜਾਂ ਕੁਝ ਵੀ ਹੈ, ਹੇ ਬਣਾਉਣੇ ਆ ਜਾਂ ਕੋਈ ਨੀਰਿਆਂ ਦੀ ਵਰਤੋਂ ਕਰਦੇ ਆ, ਤਾਂ ਉਹਨਾਂ ਨਾਲ ਇਹਨਾਂ ਦੀ ਖੁਰਾਕ ਪੂਰੀ ਕਰਕੇ ਰੱਖਦੇ ਆ।
ਹੂੰ ਹੂੰ
ਉਸ ਤੋਂ ਬਾਅਦ ਥੋੜੇ ਪੱਠਿਆਂ ਨਾਲ ਤੇ ਘੱਟ ਫੀਡ ਦੇ ਨਾਲ ਇਹਨਾਂ ਨੂੰ ਲਿਜਾਂਦੇ ਆ ਤਾਂ ਜੋ ਇਹਨਾਂ ਦਾ ਪੇਟ ਨਾ ਵਧੇ। ਚੰਗੇ ਸੀਮਨ ਦਾ ਵੀਰੇ ਇਸ ਤਰ੍ਹਾਂ ਵੀ ਇੱਕ ਤਾਂ ਕਿਸੇ ਵੀ ਬਰੀਡ ਨੂੰ ਕ੍ਰਾਸ ਨਹੀਂ ਕਰਨਾ ਚਾਹੀਦਾ।
ਹੂੰ
ਜੇ ਤੁਹਾਡੇ ਕੋਲੇ ਸਾਹੀਵਾਲ ਆ ਤਾਂ ਤੁਸੀਂ ਜਾਣੀ ਸਾਹੀਵਾਲ ਦਾ ਹੀ ਉਹਨੂੰ ਟੀਕਾ ਲਵਾ ਕੇ ਗਾਂਹ ਉਹਦੇ ਸੁਧਾਰ ਕਰੋ।
ਹੂੰ ਹੂੰ
ਜੇ HF ਹੈ ਤਾਂ HF ਦਾ ਹੀ ਲਵਾਓ।
ਹੂੰ
ਤੇ HF ਦੇ ਵਿੱਚ ਜਿਹੜੇ ਹੈ ਟੀਕੇ ABS ਦੇ ਵੀ ਬਹੁਤ ਵਧੀਆ ਆਉਂਦੇ ਆ, ਡੈਨਮਾਰਕ ਦੇ ਵੀ ਆਉਂਦੇ ਆ, ਵਰਲਡ ਵਾਈਡ ਦੇ ਵੀ ਆਉਂਦੇ ਆ।
ਹੂੰ। ਠੀਕ ਹੈ।
ਥੋੜੇ ਲੋ ਕੁਆਲਿਟੀ ਲੈਣੇ ਆ, ਉਹਨਾਂ ਦੇ ਘੱਟ ਜਿਹੜੇ ਮਿਲਕ ਪ੍ਰੋਡਕਸ਼ਨ, ਉਹ ਮੋਰਨਾ ਵਗੈਰਾ ਦੇ ਵੀ ਆ ਜਾਂਦੇ ਆ।
ਹੂੰ।
ਇਹ 400 500 ਦਾ ਐਵਰੇਜ ਸੀਮਨ ਪੈਂਦਾ, ਕੋਈ 100 ਜਿਹੜੇ ਐਵਰੇਜ ABS ਹੋ ਗਿਆ, ਡੈਨਮਾਰਕ ਹੋ ਗਿਆ, NDDB ਹੋ ਗਿਆ, ਇਹਨਾਂ ਦੇ ਜਿਹੜੇ ਸੀਮਨ ਹੈ ਇਹ ਮੇਰਾ ਵੀਰ ਆਪਣੇ ਜਾਣੀ ਸਿਰਫ 500 ਰੁਪਿਆਂ 'ਚ ਹੀ ਐਵਰੇਜ ਪੈਂਦੀ ਹੈ।
ਆਮ ਰੁਪਇਆ ਘੱਟ। ਹੂੰ
ਕੋਈ 100 ਰੁਪਇਆ ਸਸਤਾ, ਕੋਈ 100 ਰੁਪਇਆ ਮਹਿੰਗਾ, 500 700 ਨਾਰਮਲ ਕਨਵੈਨਸ਼ਨਲ ਸੀਮਨ ਹੁੰਦਾ ਹੈ।
ਹੂੰ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਖੜੇ ਹਾਂ ਜੀ ਪਿੰਡ 5 ਜੀਬੀ ਦੇ ਵਿੱਚ। ਇਹ ਪਿੰਡ ਹੈ ਜਿਹੜਾ ਇਹ ਜੈਤਸਰ ਵਿੱਚ ਰਹਿ ਜਾਂਦਾ ਹੈ ਤੇ ਅਨੂਪਗੜ੍ਹ ਜ਼ਿਲ੍ਹੇ ਦੇ ਵਿੱਚ ਆ ਜਾਂਦਾ ਹੈ। ਤੇ ਅੱਜ ਆਪਾਂ ਪਹੁੰਚੇ ਸੀ ਬਾਈ ਅਮਰਤ ਹੋਰਾਂ ਦੇ farm ਦੇ ਵਿੱਚ, ਤੇ ਇਹਨਾਂ ਨਾਲ ਆਪਾਂ ਪਹਿਲਾਂ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਕਰੀਆਂ, ਤੇ ਹੁਣ ਜਿਹੜੀ ਆਪਾਂ ਗੱਲਬਾਤ ਕਰਨੀ ਹੈ ਉਹ ਆਪਾਂ ਸੀਮਨ ਨੂੰ ਲੈ ਕੇ ਕਰਨੀ ਹੈ, ਕਿਉਂਕਿ ਆਪਣੇ ਪਿੰਡਾਂ ਦੇ ਵਿੱਚ ਇਸ ਚੀਜ਼ ਦੀ ਨੌਲੇਜ ਨਹੀਂ ਹੁੰਦੀ ਕਿਸੇ ਨੂੰ, ਤੇ ਆਪਾਂ ਡਾਕਟਰ ਨੂੰ ਸੱਦ ਕੇ ਜਿਹੜਾ ਜੀ ਕਰੇ ਜਾਂ ਜਿਹੜਾ ਡਾਕਟਰ ਨੂੰ ਜੀ ਕਰਦਾ ਉਹ ਉਸ ਹਿਸਾਬ ਨਾਲ ਟੀਕਾ ਲਾ ਜਾਂਦੇ ਆ, ਤੇ ਉਸ ਹਿਸਾਬ ਨਾਲ ਹੀ ਫਿਰ ਆਪਾਂ ਨੂੰ ਬੱਚਾ ਮਿਲ ਜਾਂਦਾ, ਹਨਾ ਬਾਈ ਜੀ?
ਹਾਂਜੀ।
ਤੇ ਆਪਾਂ ਹੁਣ ਇਹਦੀ ਹੀ ਗੱਲ ਕਰਨੀ ਹੈ ਵੀ ਆਪਾਂ ਨੂੰ ਚੰਗਾ ਸੀਮਨ ਕਿਹੜਾ ਹੋ ਸਕਦਾ ਤੇ ਜਿਹਤੋਂ ਆਪਾਂ ਨੂੰ ਚੰਗੇ ਬੱਚੇ ਮਿਲ ਸਕਦੇ ਆ।
ਹਾਂ, ਚੰਗੇ ਸੀਮਨ ਦਾ ਵੀਰੇ ਇਸ ਤਰ੍ਹਾਂ ਵੀ ਇੱਕ ਤਾਂ ਕਿਸੇ ਵੀ ਬਰੀਡ ਨੂੰ ਕ੍ਰਾਸ ਨਹੀਂ ਕਰਨਾ ਚਾਹੀਦਾ।
ਹੂੰ
ਜੇ ਤੁਹਾਡੇ ਕੋਲੇ ਸਾਹੀਵਾਲ ਆ ਤਾਂ ਤੁਸੀਂ ਜਾਣੀ ਸਾਹੀਵਾਲ ਦਾ ਹੀ ਉਹਨੂੰ ਟੀਕਾ ਲਵਾ ਕੇ ਗਾਂਹ ਉਹਦੇ ਸੁਧਾਰ ਕਰੋ।
ਹੂੰ ਹੂੰ
ਜੇ HF ਹੈ ਤਾਂ HF ਦਾ ਹੀ ਲਵਾਓ।
ਹੂੰ
ਤੇ HF ਦੇ ਵਿੱਚ ਜਿਹੜੇ ਹੈ ਟੀਕੇ ABS ਦੇ ਵੀ ਬਹੁਤ ਵਧੀਆ ਆਉਂਦੇ ਆ, ਡੈਨਮਾਰਕ ਦੇ ਵੀ ਆਉਂਦੇ ਆ, ਵਰਲਡ ਵਾਈਡ ਦੇ ਵੀ ਆਉਂਦੇ ਆ।
ਹੂੰ। ਠੀਕ ਹੈ।
ਥੋੜੇ ਲੋ ਕੁਆਲਿਟੀ ਲੈਣੇ ਆ, ਉਹਨਾਂ ਦੇ ਘੱਟ ਜਿਹੜੇ ਮਿਲਕ ਪ੍ਰੋਡਕਸ਼ਨ, ਉਹ ਮੋਰਨਾ ਵਗੈਰਾ ਦੇ ਵੀ ਆ ਜਾਂਦੇ ਆ।
ਹੂੰ।
ਇਹ 400 500 ਦਾ ਐਵਰੇਜ ਸੀਮਨ ਪੈਂਦਾ, ਕੋਈ 100 ਰੁਪਇਆ ਘੱਟ ਪੈਂਦਾ, ਕੋਈ ਵੱਧ ਪੈਂਦਾ।
ਨਹੀਂ, ਜਿਹੜੇ ਤੁਸੀਂ ਤਿੰਨੇ ਕਹੇ ਆ, ਇਹ ਇਹਨਾਂ ਦੀ ਐਵਰੇਜ ਜਿਹੜੀ ਕੋਸਟ ਹੈ ਇਹ 400-500 ਹੁੰਦੀ ਹੈ।
ਹਾਂਜੀ, ਬਸ ਐਵਰੇਜ ਪੈਸਿਆਂ ਦੀ ਸਿਰਫ ਵਰਲਡ ਵਾਈਡ ਦੇ ਥੋੜੇ ਜਿਹੇ ਮਹਿੰਗੇ ਆਉਂਦੇ ਆ, ਉਹ ਤਾਂ ਡੇਅਰੀ ਫਾਰਮਰ ਯੂਜ਼ ਕਰ ਸਕਦਾ ਕਿਉਂਕਿ ਉਹਨਾਂ ਦੀ ਪ੍ਰੋਡਕਸ਼ਨ ਬਹੁਤ ਜ਼ਿਆਦਾ।
ਹੂੰ ਹੂੰ
ਤੇ ਆਮ ਜਿਹੜੇ ਐਵਰੇਜ ABS ਹੋ ਗਿਆ, ਡੈਨਮਾਰਕ ਹੋ ਗਿਆ, NDDB ਹੋ ਗਿਆ, ਇਹਨਾਂ ਦੇ ਜਿਹੜੇ ਸੀਮਨ ਹੈ ਇਹ ਮੇਰਾ ਵੀਰ ਆਪਣੇ ਜਾਣੀ ਸਿਰਫ 500 ਰੁਪਿਆਂ 'ਚ ਹੀ ਐਵਰੇਜ ਪੈਂਦੀ ਹੈ। ਕੋਈ 100 ਰੁਪਇਆ ਸਸਤਾ, ਕੋਈ 100 ਰੁਪਇਆ ਮਹਿੰਗਾ, 500 700 ਨਾਰਮਲ ਕਨਵੈਨਸ਼ਨਲ ਸੀਮਨ ਹੁੰਦਾ ਹੈ।
ਤੇ ਇੱਕ ਜਿਵੇਂ ਤੁਸੀਂ ਗੱਲ ਕਰੀ ਹੈ ਵੀ ਕ੍ਰੋਸ ਵਾਲਾ ਆਪਾਂ ਨਹੀਂ ਕਰਨਾ ਚਾਹੀਦਾ ਹਨਾ, ਆਪਣੇ ਪਿੰਡਾਂ 'ਚ ਮੇਨ ਸਮੱਸਿਆ ਆਹੀ ਹੈ ਵੀ ਆਪਾਂ ਡਾਕਟਰ ਨੂੰ, ਹੁਣ ਮੈਂ ਆਪ ਸੁਣਿਆ ਵੀ ਆਪਾਂ ਵੀ ਪਸ਼ੂ ਰੱਖਦੇ ਹਾਂ ਹਨਾ, ਵੀ ਆਪਣੇ ਜਿਹੜੇ ਘਰੇ ਹੁੰਦੇ ਆ, ਹਾਂ।
ਹਾਂ, ਹਾਂਜੀ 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 ਹਾਂਜੀ। ਜਿਹੜੇ ਮਤਲਬ ਪਹਿਲਾਂ ਹੀ ਕ੍ਰਾਸ ਆ ਪਸ਼ੂ, ਹਾਂ, ਉਹ ਜਿਹੜੇ ਆਪਣੇ ਪਹਿਲਾਂ ਜਾਣੀ ਜਿਹੜੇ ਪਸ਼ੂ ਕ੍ਰਾਸ ਹੈ ਨਾ, ਜਿਹੜੀ ਬਰੀਡ ਉਹਦੇ ਤੁਹਾਨੂੰ ਜ਼ਿਆਦਾ ਦਿਖਦੀ ਹੈ, ਜਾਂ ਤੁਹਾਡਾ ਜਿਹੜਾ ਡਾਕਟਰ ਆਉਂਦਾ ਉਹ ਤੁਹਾਨੂੰ ਸੁਜੈਸਟ ਕਰ ਦੂਗਾ ਵੀ ਇਹ ਜੀ HF 'ਚ ਜ਼ਿਆਦਾ ਲੱਗਦੀ ਹੈ, ਇਹ ਸਾਹੀਵਾਲ 'ਚ ਜ਼ਿਆਦਾ ਲੱਗਦੀ ਹੈ, ਇਹ ਕਿਸੇ ਰਾਠੀ 'ਚ ਜ਼ਿਆਦਾ ਲੱਗਦੀ ਹੈ, ਜਾਂ ਜਿਵੇਂ ਵੀ ਜਿਹੜਾ ਵੀ ਕੋਈ ਰੱਖਦਾ।
ਹੂੰ ਹੂੰ
ਜੇ HF 'ਚ ਜ਼ਿਆਦਾ ਲੱਗਦੀ ਨਾ, ਫਿਰ ਤੁਸੀਂ ਉਹਨੂੰ HF ਵੱਲ ਹੀ ਲਿਜਾਓ, ਫਿਰ ਉਹਨੂੰ ਉਸੇ 'ਚ ਹੀ ਉਹਦਾ ਸੁਧਾਰ ਕਰੋ।
ਹੂੰ
ਤੇ ਉਹ ਤੁਸੀਂ ਦੇਖ ਲਓ ਵੀ ਘਰ ਦੀ ਕਿੰਨੀ ਜ਼ਰੂਰਤ ਆ।
ਹੂੰ
ਜੇ HF ਦਾ ਤੁਸੀਂ 22-25 ਕਿਲੋ ਦੁੱਧ ਵਾਲੀ ਲੈ ਲਈ, ਤੁਸੀਂ ਕਹਿੰਦੇ ਹੋ ਵੀ ਜਾਣੀ ਉਸ ਤੋਂ ਵੱਧ ਆਪਾਂ ਨਹੀਂ ਉਹਨੂੰ ਸੰਭਾਲ ਸਕਦੇ, ਫਿਰ ਤੁਸੀਂ ਉਹਨੂੰ ਕ੍ਰਾਸ ਬਰੀਡ ਕਰਕੇ ਇੱਕ ਚੰਗੀ ਉਹਦੇ ਨਾਲ ਫਿਰ ਉਹਨੂੰ ਵਾਪਸ ਤੁਸੀਂ ਬੈਕ ਉਹਦੀ ਪ੍ਰੋਡਕਸ਼ਨ ਘੱਟ ਕਰ ਸਕਦੇ ਹੋ।
ਹੂੰ ਹੂੰ
ਵੀ ਆਮ ਘਰਾਂ ਦੇ ਵਿੱਚ 40 ਕਿਲੋ ਦੁੱਧ ਵਾਲਾ ਰੱਖਣਾ ਪਸ਼ੂ ਔਖਾ, ਡੇਅਰੀ ਫਾਰਮਰ ਨੂੰ ਤਾਂ ਪਿਓਰਟੀ ਵੱਲ ਜਾਣਾ ਹੀ ਚਾਹੀਦਾ, ਉਹਦਾ ਤਾਂ ਕੋਈ ਮਤਲਬ ਅੰਤ ਹੀ ਨਹੀਂ, ਉਹ ਤਾਂ 50-60 ਜਿੱਥੋਂ ਤੱਕ ਪਿਓਰਟੀ ਲਿਜਾ ਸਕੇ ਉਹ ਲੈ ਕੇ ਜਾਵੇ, ਆਪਦੀ ਪ੍ਰੋਡਕਸ਼ਨ ਪੂਰੀ ਕਰੇ।
ਹੂੰ ਠੀਕ ਹੈ ਜੀ। ਨਹੀਂ ਤੇ ਇਹਦਾ ਨੁਕਸਾਨ ਵੀ ਹੋ ਜਾਂਦਾ ਆਪਾਂ ਨੂੰ, ਜਿਵੇਂ ਆਪਾਂ ਵੀ ਸੀਮਨ ਕੋਈ ਹੋਰ ਦਾ ਲਵਾਤਾ ਤੇ ਆਪਣੀ ਕੋਈ ਪਸ਼ੂ ਦੀ ਨਸਲ ਹੋਰ ਸੀ ਹਨਾ।
ਹਾਂ ਹਾਂ, ਇਹਦੇ 'ਚ ਇਸ ਤਰ੍ਹਾਂ ਹੈ ਵੀ ਜੇ ਕ੍ਰਾਸ ਬਰੀਡ ਦਾ ਕਈ ਵਾਰੀ ਇਹ ਹੋ ਜਾਂਦਾ ਹੈ ਵੀ ਆਪਣੀ ਕੋਈ ਹੋਰ ਪੱਖ ਦੇ ਵਿੱਚ ਉਹਦਾ ਸੁਧਾਰ ਹੋਣ ਨੂੰ ਹੁੰਦਾ ਤੇ ਆਪਾਂ ਉਹਨੂੰ ਪੁੱਠੇ ਲੈ ਜਾਂਦੇ ਹਾਂ।
ਹੂੰ ਹੂੰ
ਕਈ ਇੱਕ ਤਾਂ ਮੇਨ ਤਾਂ ਜਾਣੀ ਆਪਣੇ ਇਹੀ ਪ੍ਰੋਬਲਮ ਆ ਜਾਂਦੀ ਹੈ ਵੀ ਉਹ ਸੁਧਰਨੀ ਹੁੰਦੀ ਹੈ ਬਰੀਡ, ਤੇ ਆਪਾਂ ਆਪਦੇ ਸ਼ੌਂਕ ਦੇ ਨਾਲ ਕੋਈ ਜਿਹੜੀ ਆਪਾਂ ਨੂੰ ਬਰੀਡ ਪਸੰਦ ਹੈ ਉਧਰ ਲੈ ਜਾਂਦੇ ਹਾਂ ਤਾਂ ਉਹ ਨੁਕਸਾਨ ਹੋ ਜਾਂਦਾ।
ਹੂੰ ਹੂੰ ਹੂੰ
ਦੂਜਾ ਕਈ ਵਾਰੀ ਕ੍ਰਾਸ ਬਰੀਡ ਦੇ ਕਾਰਨ ਪਸ਼ੂ ਦੇ ਵਿੱਚ ਕੁਝ ਹਰਕਤਾਂ ਆ ਜਾਂਦੀਆਂ, ਜਿਵੇਂ ਉਹਨੇ ਪੂਰਾ ਮਤਲਬ ਦੁੱਧ ਨਾ ਦੇਣਾ, ਬੱਚੇ ਤੋਂ ਬਗੈਰ ਨਾ ਮਿਲਣਾ, ਇਹ ਵਾਰੀ ਇਹ ਦਿੱਕਤਾਂ ਆ ਜਾਂਦੀਆਂ।
ਹਾਂਜੀ।
ਜਿਵੇਂ ਤੁਸੀਂ HF ਨੂੰ ਸਾਹੀਵਾਲ ਜਾਂ ਇਸ ਤਰ੍ਹਾਂ ਜ਼ਿਆਦਾ ਪੱਖ ਜਿਹਦਾ ਚਲਿਆ ਜਾਵੇ ਨਾ, ਇਹ ਪ੍ਰੋਬਲਮ ਆ ਜਾਂਦੀਆਂ ਵੀ ਜਿਹੜੇ 'ਚ ਤੁਹਾਨੂੰ ਜਿਹੜਾ ਪਸ਼ੂ ਦਿਖਦਾ ਉਸੇ ਦੇ ਵਿੱਚ ਹੀ ਲਵਾਉਣਾ ਚਾਹੀਦਾ।
ਹੂੰ ਹੂੰ ਹੂੰ
ਮੇਰੀ ਤਾਂ ਜਾਣੀ ਇਹੀ ਸੁਜੈਸਟ ਹੈ ਵੀ ਆਮ ਬੰਦੇ ਨੂੰ ਵੀ ਘੱਟੋ ਘੱਟ 400-500 ਰੁਪਏ ਟੀਕੇ ਤੇ ਲਾਓ ਜੇ ਤੁਸੀਂ ਬੱਚਾ ਰੱਖਣਾ ਤਾਂ।
ਹੂੰ
ਜੇ ਨਹੀਂ ਬੱਚਾ ਰੱਖਣਾ ਤਾਂ ਫਿਰ ਭਾਵੇਂ 100 ਰੁਪਏ ਵਾਲਾ ਲਵਾ ਲਓ, ਕਿਉਂਕਿ ਇੱਕ ਜੇ HF ਦਾ ਤੁਸੀਂ ਕਿਸੇ ਗਾਂ ਦਾ, ਅਮਰੀਕਨ ਗਾਂ ਦਾ, ਅਮਰੀਕਨ ਆਪਣੇ ਜਿਵੇਂ ਕਹਿ ਦਿੰਦੇ ਆ, ਉਹਦਾ ਜੇ ਤੁਸੀਂ ਬੱਚਾ ਰੱਖਣਾ ਨਾ ਤੇ ਮੇਰਾ ਵੀਰੋ ਲੱਖ ਰੁਪਈਆਂ ਤੋਂ ਘੱਟ ਨਹੀਂ ਸੂੰਦਾ ਆਮ ਘਰੇ।
ਹੂੰ ਹੂੰ ਹੂੰ
ਤੇ ਤੁਸੀਂ ਕੋਸ਼ਿਸ਼ ਇਹੀ ਕਰੋ ਵੀ ਪਹਿਲਾਂ ਹੀ ਤੁਸੀਂ 400-500 ਦਾ ਟੀਕਾ ਲਵਾਓ, ਵੀ ਜਿਹੜਾ ਉਹ ਜੇ ਲੱਖ ਰੁਪਈਆਂ 'ਚ ਸੂਣਾ, ਜਿਹੜਾ 100 ਰੁਪਏ ਦਾ ਟੀਕਾ ਉਹਨੇ ਵੀ ਲੱਖ 'ਚ ਸੂਣਾ, ਖਾਣਾ ਉਹਨੇ ਵੀ ਓਨਾ, ਖਾਣਾ ਉਹਨੇ ਵੀ ਓਨਾ, ਤੇ ਤੁਹਾਨੂੰ ਚਲੋ ਉਹ ਪਹਿਲੇ ਸੂਏ ਮਤਲਬ ਪੂਰਾ ਦੁੱਧ ਤਾਂ ਦੇਵੇ।
ਠੀਕ ਹੈ। ਹੂੰ ਹੂੰ
ਜੇ ਨਹੀਂ ਦੁੱਧ ਦੇਣਾ ਤੇ ਤੁਸੀਂ ਕਿਸੇ ਨੂੰ ਵੇਚਣਾ ਤਾਂ ਉਹ ਚੰਗਾ ਮਤਲਬ ਦੁੱਧ ਵਾਲਾ ਪਸ਼ੂ ਤੁਹਾਡਾ ਉਹ ਮੁੱਲ ਤਾਂ ਮੋੜ ਜਾਵੇ।
ਹਾਂਜੀ।
ਜੇ ਤੁਸੀਂ ਰੱਖਣਾ ਤਾਂ ਚੰਗਾ ਹੀ ਲਵਾਓ, ਜੇ ਨਹੀਂ ਰੱਖਣਾ ਤਾਂ ਕਿਸੇ ਨੂੰ ਦੇਣਾ ਜਾਂ ਫਿਰ ਭਾਵੇਂ 100 ਦਾ ਵੀ ਲਵਾ ਲਓ ਜਾਂ ਜਿਵੇਂ ਠੀਕ ਲੱਗਦਾ।
ਨਹੀਂ ਤੇ ਇਹਦੇ ਵਿੱਚ ਜਿਹੜਾ ਆਪਾਂ ਗਲਤ ਸੀਮਨ ਲਵਾ ਲੈਂਦੇ ਆ, ਜਦੋਂ ਪਸ਼ੂ ਸੂੰਦਾ ਉਦੋਂ ਵੀ ਉਹਦੇ ਨੁਕਸਾਨ ਹੁੰਦੇ ਆ, ਕਿਉਂ ਉਹਦਾ ਬੱਚਾ ਵੱਡਾ ਛੋਟਾ ਹੋ ਸਕਦਾ ਹਨਾ।
ਹਾਂਜੀ ਹਾਂਜੀ, ਹਾਂ, ਉਦੋਂ ਉਹਦੇ ਬਹੁਤ ਹੈ ਬਾਡੀ weight ਦਾ, ਹਾਂ ਬਾਡੀ weight ਦੇ ਹਿਸਾਬ ਨਾਲ ਇਹ ਤਾਂ ਹੈਗਾ ਹੀ ਹੈ, ਇਹ ਤਾਂ ਹੈ ਹੀ ਹੈ। ਜੇ ਤਾਂ HF ਹੈ ਉਹ ਤਾਂ ਵੱਡੇ ਤੋਂ ਵੱਡਾ ਬੱਚਾ ਵੀ ਪੈਦਾ ਕਰੂਗੀ, ਤੇ ਜਰਸੀ ਬਰੀਡ ਕਹਿ ਦਈਏ ਉਹ ਆਪਦੀ ਸਾਈਜ਼ ਦਾ ਹੀ ਬੱਚਾ ਪੈਦਾ ਕਰੂਗੀ।
ਹੂੰ ਹੂੰ
ਮਤਲਬ HF ਤੋਂ ਮਤਲਬ ਹੋਰ ਲੈਣੀਆਂ ਸੌਖੀਆਂ, ਹੋਰਾਂ ਤੋਂ HF ਲੈਣਾ ਥੋੜ੍ਹਾ ਜਿਹਾ ਔਖਾ।
ਹੂੰ। ਓਕੇ। ਤੇ ਆਪਣੇ ਮੇਨ ਪ੍ਰੋਬਲਮ ਆਹੀ ਹੁੰਦੀ ਹੈ ਵੀ ਆਪਾਂ ਨੂੰ HF ਚਾਹੀਦਾ ਹੁੰਦਾ ਤੇ ਉਸੇ ਕਰਕੇ ਸੂਆ ਔਖਾ ਹੋ ਜਾਂਦਾ ਹਨਾ।
ਹਾਂਜੀ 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 ਹਾਂਜੀ।
ਤੇ ਆਪਾਂ ਫਿਰ ਇਹਦੀ ਪਛਾਣ ਕਿਵੇਂ ਕਰ ਸਕਦੇ ਹਾਂ? ਮੰਨ ਲਓ ਵੀ ਆਪਣੇ ਘਰੇ HF ਗਾਂ ਹੈਗੀ ਆ ਤੇ ਆਪਾਂ HF ਦੇ ਚੰਗੇ ਸੀਮਨ ਦੀ ਪਛਾਣ ਕਿਵੇਂ ਕਰਾਂਗੇ?
ਵੈਸੇ ਤਾਂ ਵੀਰੇ ਮੇਰਾ ਵੀਰ ਜਾਣ ਦਾ ਤੁਹਾਡਾ ਐਕਸਪੀਰੀਅੰਸ ਹੋਣਾ ਬਹੁਤ ਜ਼ਰੂਰੀ ਆ।
ਹੂੰ।
ਇੱਕ ਦੋ ਗੱਲਾਂ ਨਾਲ ਪਸ਼ੂ ਨਹੀਂ ਪਛਾਣਿਆ ਜਾਂਦਾ। ਤੇ ਜਾਂ ਤੁਹਾਡੇ ਜਿਹੜਾ ਵੈਟਰਨਰੀਅਨ ਆਉਂਦਾ, ਡਾਕਟਰ ਜਿਹੜਾ ਮੁੰਡਾ ਆਉਂਦਾ, ਉਹਨੇ ਬਹੁਤ ਸੀਮਨ ਲਾਏ ਹੁੰਦੇ, ਉਹਨੇ ਬਹੁਤ ਬੱਚੇ ਬਛਰੂ ਵੇਖੇ ਹੁੰਦੇ ਆ, ਬਹੁਤ ਗਾਈਆਂ ਵੇਖੀਆਂ ਹੁੰਦੀਆਂ, ਉਹ ਤੁਹਾਨੂੰ ਜਲਦੀ ਪਛਾਣ ਕਰ ਦੂਗਾ।
ਹਾਂਜੀ। ਹੂੰ। ਹੂੰ।
ਮੋਟੀਆਂ ਜਿਹੀਆਂ ਪਛਾਣਾਂ ਤਾਂ ਮਤਲਬ ਇਹੀ ਹੈ ਵੀ HF ਦਾ ਜਿਹੜਾ weight ਹੈ, ਵਜਨ ਹੈ, ਉਹ ਜ਼ਿਆਦਾ ਹੁੰਦਾ, ਆਮ ਬੱਚਿਆਂ ਨਾਲੋਂ ਜ਼ਿਆਦਾ ਹੁੰਦਾ।
ਹੂੰ। ਹੂੰ।
ਅੱਖਾਂ ਦਾ, ਕੰਨਾਂ ਦਾ ਤੇ ਇਹ ਮਾਂ ਤੇ ਉਹਦੇ ਤੇ ਵੀ ਕਲਰ ਦਾ ਫਰਕ ਆ ਜਾਂਦਾ।
ਹੂੰ।
ਅਸਲ ਤਾਂ ਜਿੰਨਾ ਚਿਰ ਤੁਹਾਡੇ ਹੱਥ ਜਿਹੜਾ ਸੀਮਨ ਹੈ, ਸਟਰਾ ਹੈ ਜਿਹੜਾ, ਉਹ ਤੁਹਾਡੇ ਹੱਥ 'ਚ ਤਾਂ ਹੀ ਤੁਸੀਂ ਬਰੀਡ ਜਿਹੜੀ ਸ਼ਿਓਰਟੀ ਹੋ ਸਕਦੀ ਹੈ।
ਹੂੰ। ਹੂੰ।
ਐਵੇਂ ਕਹਿਣ ਨੂੰ ਤਾਂ ਕੋਈ ਹਰੇਕ ਹੀ ਕਹੀ ਜਾਂਦਾ ਸਾਡੀ ਜੀ ਬਹੁਤ ਪਿਓਰ ਆ, ਇਹ 25 ਕਿਲੋ ਦੇ ਦੂ, ਇਹ 40 ਕਿਲੋ ਦੇ ਦੂ, ਐ ਨਹੀਂ ਹੁੰਦਾ। ਜਿੰਨਾ ਚਿਰ ਤੁਸੀਂ ਉਹਦਾ ਸੀਮਨ ਤੁਹਾਡੇ ਕੋਲੇ ਹੈ ਨਹੀਂਗਾ, ਤੁਹਾਡੇ ਹੱਥ ਦੇ ਵਿੱਚ ਸਟਰਾ ਹੈ ਨਹੀਂਗਾ, ਜਾਂ ਉਹਦੀ ਮਾਂ ਦਾ ਉਹਦੇ ਬਾਪ ਦਾ ਨਹੀਂ ਪਤਾ, ਓਨਾ ਚਿਰ ਪਿਓਰਟੀ ਦੀ ਪੱਖ ਨਹੀਂ ਕਰੇ ਜਾ ਸਕਦਾ।
ਹੂੰ। ਹੂੰ। ਹੂੰ।
ਪਛਾਣ ਪਿਓਰਟੀ ਦੀ ਔਖੀ ਹੈ।
ਠੀਕ ਹੈ।
ਊਂ ਚਲੋ ਕਾਰਨ ਜਿਹੜੇ ਸਿੰਪਟਮ ਆ ਉਹ ਤਾਂ ਹਰੇਕ ਦੱਸ ਹੀ ਦਿੰਦਾ, ਅੱਜ ਕੱਲ੍ਹ ਪਤਾ ਹੀ ਹੈ, ਕੰਨ ਇਸ ਤਰ੍ਹਾਂ ਦੇ ਹੈ ਜੀ, ਮਤਲਬ ਥਣ ਇਸ ਤਰ੍ਹਾਂ ਦੇ ਹੈ, ਪੈਰ ਇਸ ਤਰ੍ਹਾਂ।
ਹੂੰ। ਤੇ ਆਪਾਂ ਕਿਹੜੇ ਸੀਮਨ ਦੀ ਜ਼ਿਆਦਾ ਵਰਤੋਂ ਕਰਦੇ ਹਾਂ ਵੀ ਆਪਣਾ ਆਪ ਦਾ dairyfarm ਹੈ?
ਆਪਾਂ ਜ਼ਿਆਦਾਤਰ HF ਤੇ ਮਤਲਬ।
ਹੂੰ। ਜਿਵੇਂ ਆਪਾਂ ਹੁਣ ਆਹ ਵੱਛੀਆਂ ਦੇਖ ਸਕਦੇ ਹਾਂ, ਇਹ HF
ਹਾਂਜੀ ਹਾਂ, ਆਹ
ਵਿਖਾਈ ਮਾੜੀ ਜਿਹੀ।
ਡੈਨਮਾਰਕ ਦੇ 40 127 ਦੀ ਆ, ਡੈਨਮਾਰਕ ਦੇ ਬੁੱਲ ਦੀ।
ਅੱਛਾ, ਇਹ
ਹਾਂਜੀ, ਉਹ ABS ਦੇ ਬਰੂਟ ਦੇ ਬੁੱਲ ਦੀ ਆ, ਡੈਨਮਾਰਕ।
ਨਹੀਂ, ਇਹ ਕਿਹੜੀ ਦੱਸੀ ਸੀ ਤੁਸੀਂ? ਡੈਨਮਾਰਕ ਦੇ।
ਹਾਂਜੀ, 127 40 40 127, 40 127,
ਠੀਕ ਹੈ ਜੀ। ਤੇ ਉਹ ਜਿਹੜੀ ਤੁਸੀਂ ਦੱਸੀ?
ਉਹ ਬਰੂਟ ਦੇ ABS ਦੇ ਬਰੂਟ ਦੀ ਹੈ।
ਠੀਕ ਹੈ ਜੀ। ਤੇ ਇਹਨਾਂ ਦਾ ਫਿਰ ਖਾਣ ਪਾਣ ਤੇ ਵੀ ਕਿਵੇਂ ਹੋ ਜਾਂਦਾ?
ਇਹਨਾਂ ਦਾ ਖਾਣ ਪਾਣ ਇਸ ਤਰ੍ਹਾਂ ਹੀ ਹੈ ਵੀਰੇ, 6 ਮਹੀਨੇ ਤਾਂ ਅਸੀਂ ਇਹਨਾਂ ਨੂੰ ਪੱਠੇ ਨਹੀਂ ਪਾਉਂਦੇ, ਐਨ ਮਹੀਨੇ ਤਾਂ ਘੱਟੋ ਘੱਟ ਨਹੀਂ ਪਾਉਂਦੇ, ਪਰ ਅਸੀਂ ਕੋਸ਼ਿਸ਼ ਹੈ ਵੀ 6 ਮਹੀਨੇ ਨਹੀਂ ਪਾਉਂਦੇ, 2-3 ਮਹੀਨੇ ਇਹਨਾਂ ਨੂੰ ਫੀਡ ਹੀ ਪਾਉਂਦੇ ਹਾਂ, ਇਕੱਲਾ ਫੀਡ ਤੇ ਰੱਖਦੇ ਹਾਂ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਸੁੱਕੇ ਮਾਦੇ ਤੋਂ ਸੁੱਕਾ ਜਿਹੜਾ ਪੱਠਾ ਹੈ ਜਾਂ ਕੁਛ ਵੀ ਹੈ, ਹੇਅ ਬਣਾਉਣੇ ਆ ਜਾਂ ਕੋਈ ਨੀਰਿਆਂ ਦੀ ਵਰਤੋਂ ਕਰਦੇ ਆ, ਤਾਂ ਉਹਨਾਂ ਨਾਲ ਇਹਨਾਂ ਦੀ ਖੁਰਾਕ ਪੂਰੀ ਕਰਕੇ ਰੱਖਦੇ ਹਾਂ।
ਹੂੰ। ਹੂੰ।
ਉਸ ਤੋਂ ਬਾਅਦ ਥੋੜ੍ਹੇ ਪੱਠਿਆਂ ਨਾਲ ਤੇ ਘੱਟ ਫੀਡ ਦੇ ਨਾਲ ਇਹਨਾਂ ਨੂੰ ਲਿਜਾਂਦੇ ਹਾਂ ਤਾਂ ਜੋ ਇਹਨਾਂ ਦਾ ਪੇਟ ਨਾ ਵਧੇ, ਇਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ।
ਹੂੰ।
ਤੇ ਇਹਨਾਂ ਨੂੰ ਬਸ ਇਸੇ ਤਰ੍ਹਾਂ ਮੇਨਟੇਨ ਕਰਦੇ ਹਾਂ। ਪਾਣੀ ਪੂਣੀ ਹਰ ਟਾਈਮ ਖੁੱਲ੍ਹਾ ਦਿੰਦੇ ਹਾਂ, ਖੁੱਲ੍ਹੀਆਂ ਰੱਖਦੇ ਹਾਂ, ਬੰਨ੍ਹਦੇ ਨਹੀਂ।
ਹੂੰ।
ਛੋਟੇ ਬੱਚੇ ਨੂੰ ਰੱਖਣ ਦਾ ਜਿਹੜਾ ਕੇਜ ਦੇ ਵਿੱਚ ਰੱਖਣ ਦਾ ਮੇਰਾ ਵੀਰ ਮੇਨ ਕਾਰਨ ਇਹ ਹੁੰਦਾ ਵੀ ਇਹਦੀ ਐਨਰਜੀ ਜਿਹੜੀ ਅਸੀਂ ਸੇਵ ਕਰਕੇ ਰੱਖਣੀ ਆ, ਕਿਉਂਕਿ ਇਹਦੇ ਵਿੱਚ ਐਨਰਜੀ ਬਹੁਤ ਜ਼ਿਆਦਾ ਇਹਦੇ 'ਚ।
ਹੂੰ। ਵੀ ਨਹੀਂ, ਫਿਰ ਕਈ ਕਹਿ ਦਿੰਦੇ ਨੇ ਵੀ ਇਹਨੂੰ ਖੁੱਲਾ ਰੱਖਣਾ ਚਾਹੀਦਾ ਵੀ ਇਹ ਭੱਜੇ, ਇਹਦਾ ਸਿਸਟਮ ਸਹੀ ਰਹੂਗਾ।
ਨਹੀਂ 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 ਨਹੀਂ, ਉਹ ਗਲਤ ਹੈ, ਉਹ ਗਲਤ ਹੈ ਵੀਰੇ, ਕਿਉਂਕਿ ਬੱਚੇ 'ਚ ਐਨਰਜੀ ਜ਼ਿਆਦਾ ਹੁੰਦੀ, ਉਹ ਭੱਜ ਨੱਠ ਕੇ ਆਪਦਾ ਸਰੀਰ ਆਪ ਹੀ ਜਾਣੀ ਉਹ ਦਬ ਜਾਂਦਾ, ਤੇ ਇਮਿਊਨਿਟੀ ਇਹਦੇ 'ਚ ਘੱਟ ਹੁੰਦੀ ਆ।
ਹਾਂ, ਦਬ ਜਾਂਦਾ। ਹੂੰ।
ਇਮਿਊਨਿਟੀ ਕਿਸੇ ਬਿਮਾਰੀ ਨਾਲ ਲੜਨ ਦੀ, ਉਹ ਅਸੀਂ ਇਹਨੂੰ ਸੰਭਾਲ ਕੇ ਰੱਖਦੇ ਹਾਂ।
ਠੀਕ,
ਐਨਰਜੀ ਇਹਦੀ ਸੇਵ ਕਰਕੇ ਅਸੀਂ ਇਮਿਊਨਿਟੀ ਨੂੰ ਮਤਲਬ ਬੂਸਟ ਕਰਦੇ ਹਾਂ, ਜਾਂ ਐਂ ਕਹਿ ਲਓ ਤੁਸੀਂ ਵੀ, ਤਾਂ ਇਹ ਕੇਜਾਂ ਦੇ ਵਿੱਚ ਰੱਖਿਆ ਜਾਂਦਾ।
ਬੂਸਟ ਕਰ ਲੈਂਦੇ ਆ। ਠੀਕ ਹੈ। ਹੂੰ।
ਫਿਰ ਉਸ ਤੋਂ ਬਾਅਦ 2-3 ਮਹੀਨਿਆਂ ਤੋਂ ਬਾਅਦ ਅਸੀਂ ਇਹਨੂੰ ਕੱਢ ਲੈਂਦੇ ਹਾਂ, ਫਿਰ ਇਹ ਓਨਾ ਐਕਟਿਵ ਨਹੀਂ ਹੁੰਦਾ, ਜਿੰਨੀ ਖੁਰਾਕ ਖਾਂਦਾ ਬਸ ਉਹੋ ਜਿਹਾ ਪਲਦਾ ਬੱਚਾ।
ਹੂੰ। ਹੂੰ। ਠੀਕ ਹੈ ਜੀ।
ਤੇ ਲਓ ਜੀ, ਆਪਣੀ ਜਿਹੜੀ ਇਹ ਵੀਡੀਓ ਸੀਗੀ ਮੇਨ ਤੌਰ ਤੇ ਸੀਮਨ ਨੂੰ ਲੈ ਕੇ ਸੀਗੀ ਵੀ ਆਪਣੇ ਵੀਰਾਂ ਨੂੰ ਨਹੀਂ ਪਤਾ ਲੱਗਦਾ। ਹੁਣ ਇਹ ਵੀਡੀਓ ਦੇ ਰਾਹੀਂ ਤੁਹਾਨੂੰ ਲਗਭਗ ਸੀਮਨ ਬਾਰੇ ਜਾਣਕਾਰੀ ਹੋ ਗਈ ਹੋਣੀ ਹੈ ਵੀ ਕਿੰਨਾ ਕੁ ਉਹਦਾ ਰੇਟ ਹੁੰਦਾ ਤੇ ਆਪਾਂ ਨੂੰ ਕਿਹੋ ਜਿਹੇ ਪਸ਼ੂ ਦੇ ਹਿਸਾਬ ਨਾਲ ਕਿਹੋ ਜਿਹਾ ਸੀਮਨ ਵਰਤਣਾ ਚਾਹੀਦਾ ਹਨਾ। ਤੇ ਬਾਕੀ ਤੁਸੀਂ ਕਮੈਂਟ ਰਾਹੀਂ ਵੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਤੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਿਓ ਇਹਨੂੰ, ਤੇ ਅੱਗੇ ਵੀ ਆਪਾਂ ਇਹੋ ਜਿਹੀਆਂ ਗੱਲਾਂ ਬਾਤਾਂ ਕਰਦੇ ਰਵਾਂਗੇ, ਇਸ ਕਰਕੇ ਸਾਡੇ ਨਾਲ ਜ਼ਰੂਰ ਜੁੜੇ ਰਹੋ। ਧੰਨਵਾਦ ਜੀ ਸਾਰਿਆਂ ਦਾ।